ਮੇਰਾ ਨਾਮ ਪੂਜਾ ਕੱਕੜ ਹੈ। ਦੇਖੋ ਜੀ, ਮੁਕਤਸਰ ਵਰਗੀ ਪਵਿੱਤਰ ਧਰਤੀ ਤੇ 10 ਸਾਲ ਦੀ ਬੱਚੀ ਨਾਲ ਰੇਪ ਕਰਕੇ ਉਹਦਾ ਗਲਾ ਘੁੱਟ ਕੇ ਹੱਤਿਆ ਕਰ ਦਿੱਤੀ ਗਈ ਹੈ। ਜਿਹੜੀ ਧਰਤੀ ਤੇ ਦੇਖੋ ਕੰਨਿਆ ਪੂਜਨ ਕੀਤਾ ਜਾਂਦਾ ਹੈ, ਦੇਵੀ ਦਾ ਰੂਪ ਮੰਨਿਆ ਜਾਂਦਾ, ਉਹਨਾਂ ਦੇ ਪੈਰੀ ਹੱਥ ਲਾ ਕੇ ਉਹਨਾਂ ਦਾ ਸਤਿਕਾਰ ਕੀਤਾ ਜਾਂਦਾ ਹੈ, ਉੱਥੇ ਇਹੋ ਜਿਹੀ ਘਿਨਾਉਣੀ ਹਰਕਤ ਹੋਵੇ ਤਾਂ ਬਹੁਤ ਸ਼ਰਮ ਦੀ ਗੱਲ ਹੈ। ਜਿਹੜੇ ਦਰਿੰਦਿਆਂ ਨੇ ਵੀ ਇਹੋ ਜਿਹੀ ਹਰਕਤ ਕੀਤੀ ਹੈ ਨਾ, ਉਹਨਾਂ ਵਾਸਤੇ ਤਾਂ ਫਾਂਸੀ ਵੀ ਥੋੜੀ ਹੈ, ਕਿਉਂਕਿ ਫਾਂਸੀ ਦੇਤੀ ਤਾਂ ਮਰ ਗਏ। ਉਹਨਾਂ ਨੂੰ ਆਪਦੀ ਜਿਹੜੀ ਜੁਰਮ ਕੀਤਾ ਉਹਦਾ ਅਹਿਸਾਸ ਤਾਂ ਨਹੀਂ ਨਾ ਹੋਇਆ। ਉਹਨਾਂ ਦੇ ਤਾਂ ਮੈਂ ਤਾਂ ਕਹਿੰਦੀ ਹਾਂ ਹੱਥ ਪੈਰ ਕੱਟ ਕੇ ਉਹਨਾਂ ਨੂੰ ਸੜਕ ਤੇ ਸੁੱਟ ਦੇਣਾ ਚਾਹੀਦਾ ਹੈ, ਤਾਂ ਕਿ ਆਂਦਾ ਜਾਂਦਾ ਵੀ ਵੇਖੇ ਤੇ ਉਹ ਇਸ ਤੋਂ ਬਾਅਦ ਕੋਈ ਘਿਨਾਉਣੀ ਹਰਕਤ ਨਾ ਕਰੇ।
ਦੇਖੋ, ਬਹੁਤ ਮੰਦਭਾਗੀ ਘਟਨਾ ਜੋ 10 ਸਾਲਾਂ ਦੀ ਬੱਚੀ ਦੇ ਨਾਲ ਇੱਕ ਜਬਰ ਜਨਾਹ ਕਰਨ ਤੋਂ ਬਾਅਦ ਉਹਦੀ ਹੱਤਿਆ ਕਰ ਦਿੱਤੀ ਗਈ ਹੈ। ਪ੍ਰਸ਼ਾਸਨ ਨੇ ਆਪਦਾ ਬਣਦਾ ਰੋਲ ਅਦਾ ਕੀਤਾ, ਪੁਲਿਸ ਨੇ ਆਪਣਾ ਬਣਦਾ ਰੋਲ ਅਦਾ ਕੀਤਾ, ਪਰ ਇਸ਼ੂ ਇਹ ਹੈ, ਸਾਡੇ ਇਕੱਠੇ ਹੋਣ ਪਿੱਛੇ ਇਸ਼ੂ ਇਹ ਹੈ ਵੀ ਸਾਡੇ ਦੇਸ਼ ਵਿੱਚ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਨਹੀਂ ਹੋਣੀਆਂ ਚਾਹੀਦੀਆਂ। ਅਸੀਂ ਪ੍ਰਸ਼ਾਸਨ ਤੋਂ ਔਰ ਪੁਲਿਸ ਤੋਂ ਇਹ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਜੋ ਦੋਸ਼ੀ ਹੈ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਧੱਕਿਆ ਜਾਵੇ ਔਰ ਬਣਦੀ ਸਜ਼ਾ ਦਿੱਤੀ ਜਾਵੇ, ਕਿਉਂਕਿ ਤਾਂ ਜੋ ਲੋਕਾਂ ਨੂੰ ਇਹ ਕੰਨ ਹੋ ਸਕਣ ਵੀ ਉਹ ਇਹੋ ਜਿਹੀ ਘਟਨਾ ਨੂੰ ਅੰਜਾਮ ਨਾ ਦੇਣ। ਔਰ ਜੋ ਸਾਡੇ ਮੁਕਤਸਰ ਤੇ ਚਾਹੇ ਉਹ ਪਰਿਵਾਰ ਬਾਹਰ ਦਾ ਰਹਿਣ ਵਾਲਾ ਸੀ, ਪਰ ਕੋਈ ਕਿਸੇ ਸ਼ਹਿਰ ਦੂਜੇ ਸ਼ਹਿਰ ਵਿੱਚ ਆਵੇ ਤੇ ਉਹਦੇ ਨਾਲ ਇਹੋ ਜਿਹਾ ਕੁਝ ਵਾਪਰ ਜੇ, ਇਹ ਸਾਡੇ ਸ਼ਹਿਰ ਲਈ ਵੀ ਇੱਕ ਬਹੁਤ ਦਰਦ ਭਰੀ ਖਬਰ ਹੈ, ਕਿਉਂਕਿ ਸਾਡੇ ਸ਼ਹਿਰ ਦੇ ਨਾਂ ਨੂੰ ਇੱਕ ਤਰ੍ਹਾਂ ਦਾ ਕਹਿ ਦਈਏ ਵੀ ਸਦਮਾ ਹੈ ਔਰ ਕਲੰਕਿਤ ਕਰਨ ਵਾਲੀ ਗੱਲ ਹੈ। ਪਵਿੱਤਰ 40 ਮੁਕਤਿਆਂ ਦੀ ਪਵਿੱਤਰ ਧਰਤੀ ਤੇ ਔਰ ਮੈਂ ਕਹਿੰਦਾ ਸਾਰੇ ਹਿੰਦੁਸਤਾਨ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ।
ਉਹ ਫੜੋ ਜੀ ਆਪਣੇ।
ਇਸ ਲਈ ਇਸ ਸੰਦੇਸ਼ ਲਈ ਅਸੀਂ ਸ਼੍ਰੀ ਮੁਕਤਸਰ ਸਾਹਿਬ ਦੇ ਨਿਵਾਸੀ ਇਕੱਠੇ ਹੋਏ ਹਾਂ।
ਆਪਾਂ ਇੱਥੋਂ ਹੀ ਉੱਥੋਂ ਤੱਕ ਹੀ ਆਏ, ਮੋਮਬੱਤੀਆਂ ਜਗਾ ਕੇ ਆਪਾਂ ਉੱਥੋਂ ਐ ਮੁੜਿਆ।
ਅਸੀਂ ਸ਼ਾਂਤਮਈ ਢੰਗ ਨਾਲ ਇੱਥੇ ਹੀ ਚੌਂਕ ਦੇ ਵਿੱਚ ਹੀ ਕੈਂਡਲ ਜਗਾ ਕੇ ਉਸ ਬੱਚੀ ਦੀ ਆਤਮਾ ਦੀ ਸ਼ਾਂਤੀ ਵਾਸਤੇ ਪ੍ਰੇਰਨਾ ਕਰਾਂਗੇ ਔਰ ਇਹ ਹੈ ਵੀ ਔਰ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਦੇਣ ਦੀ ਪੁਲਿਸ ਕੋਲੋਂ ਮੰਗ ਕਰਾਂਗੇ।
ਮੋਮਬੱਤੀਆਂ ਤੇ ਦਿਨ ਪਹਿਲਾਂ ਸਾਡੇ ਸ਼੍ਰੀ ਮੁਕਤਸਰ ਸਾਹਿਬ 'ਚ ਇੱਕ ਬਹੁਤ ਘਿਨਾਉਣੀ, ਇੱਕ ਨਿੰਦਨਯੋਗ ਘਟਨਾ ਹੋਈ ਹੈ। ਉਸ ਘਟਨਾ ਦੇ ਸਬੰਧ ਦੇ ਵਿੱਚ ਅਸੀਂ ਅੱਜ ਕੈਂਡਲ ਮਾਰਚ ਕੱਢ ਰਹੇ ਹਾਂ, ਜਿਹਦੇ ਵਿੱਚ ਇਹ ਕੋਈ ਕੈਂਡਲ ਮਾਰਚ ਹੈ ਜਿਹੜਾ ਇਹ ਸਰਕਾਰ ਜਾਂ ਪ੍ਰਸ਼ਾਸਨ ਦੇ ਖਿਲਾਫ ਨਹੀਂ, ਕਿਉਂਕਿ ਪ੍ਰਸ਼ਾਸਨ ਨੇ ਆਪਦੀ ਠੀਕ ਕਾਰਵਾਈ ਕੀਤੀ ਹੈ, ਪਰ ਅਸੀਂ ਇਹ ਚਾਹੁੰਦੇ ਹਾਂ ਵੀ ਉਹਨਾਂ ਨੂੰ ਛੇਤੀ ਦੋਸ਼ੀਆਂ ਨੂੰ ਸਜ਼ਾ ਮਿਲੇ। ਸੋ ਅਸੀਂ ਜਿਹੜਾ ਪਿਛਲਾ ਸਮਾਜ ਹੈ ਉਹਨੂੰ ਵੀ ਇੱਕ ਸੇਧ ਦੇਣੀ ਚਾਹੁੰਦੇ ਹਾਂ ਕਿ ਇਹ ਜਿਹੜੇ ਘਿਨਾਉਣੇ ਅਪਰਾਧ ਹੈ ਇਹ ਦੇਸ਼ ਦੇ ਵਿੱਚ ਨਹੀਂ ਵਾਪਰਨੇ ਚਾਹੀਦੇ।
ਇਹੋ ਜਿਹੀ ਲੱਗਦਾ ਕਿ ਸਜ਼ਾ ਹੋਣੀ ਚਾਹੀਦੀ ਹੈ, ਗਾਂਹ ਤੋਂ ਇਹੋ ਜਿਹੀ ਹਰਕਤ ਆ ਜਿਹੜੀ ਕੋਈ ਨਾ ਸੋਚੇ ਨਾ।
ਬਿਲਕੁਲ, ਇਹ ਜਲਦੀ ਤੋਂ ਜਲਦ ਇਸ ਕੇਸ ਦਾ ਨਿਪਟਾਰਾ ਹੋਣਾ ਚਾਹੀਦਾ। ਜਿਹੜੀ ਸਾਡੀ ਉਹ ਧੀ ਹੈ, 10 ਸਾਲਾਂ ਦੀ ਮਾਸੂਮ ਧੀ, ਜਿਹਦੇ ਨਾਲ ਇਹ ਐਡੀ ਵੱਡੀ ਘਟਨਾ ਵਾਪਰ ਗਈ, ਉਸ ਪਰਿਵਾਰ ਨਾਲ ਐਡੀ ਵੱਡੀ ਘਟਨਾ ਵਾਪਰ ਗਈ, ਅਸੀਂ ਕਹਿੰਦੇ ਹਾਂ ਜਲਦੀ ਨਿਆਂ ਮਿਲੇ ਤੇ ਜਿਹੜੇ ਅਪਰਾਧੀ ਹੈ ਉਹਨਾਂ ਨੂੰ ਜਲਦ ਤੋਂ ਜਲਦ ਸਜ਼ਾ ਮਿਲੇ। ਪ੍ਰਸ਼ਾਸਨ ਨੇ ਇਸ ਦੇ ਵਿੱਚ ਬਹੁਤ ਸਹੀ ਢੰਗ ਨਾਲ ਆਪਦੀ ਕਾਰਗੁਜ਼ਾਰੀ ਵਿਖਾਈ ਹੈ, ਠੀਕ ਕੰਮ ਕੀਤਾ ਜਿਹੜਾ ਕਿ ਉਹ ਜਲਦ ਤੋਂ ਜਲਦ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਉਹ ਹੁਣ ਸਲਾਖਾਂ ਦੇ ਪਿੱਛੇ ਹੈ। ਤੇ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਠੀਕ ਹੈ, ਤੁਹਾਡੀ ਕਾਰਗੁਜ਼ਾਰੀ ਚੰਗੀ ਹੈ, ਬਸ ਹੁਣ ਇਹਨਾਂ ਨੂੰ ਜਲਦ ਤੋਂ ਜਲਦ ਸਜ਼ਾ ਦਿਵਾਓ।